ਬਦਕਿਸਮਤੀ ਜਿਸ ਚੀਜ਼ ਦਾ ਬੰਦੇ ਨੂੰ ਪਤਾ ਨਹੀਂ ਹੁੰਦਾ ਨਾ ਉਸਤੇ ਵੀ ਕਿੰਨ ਤੋ ਪ੍ਰੰਤੂ ਕਰਨ ਲੱਗ ਪੈਂਦਾ ਕਿਸੇ ਦੇ ਪਰਸ਼ੰਤੇ ਮੈਂ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ 15 ਦਿਨ ਬੋਲਦਾ ਰਿਹਾ ਵਿਦੇਸ਼ ਦੀ ਗੱਲ ਹੈ ਉਹ ਸਾਰਾ ਰਿਕਾਰਡ ਹੋਇਆ ਟੀਵੀ ਤੇ ਦਿਖਾਉਂਦੇ ਰਹੇ ਪੰਜ ਸੱਤ ਡਾਕਟਰ ਨੂੰ ਮਿਲੇ ਕਹਿੰਦੇ ਗਏ ਨਹੀਂ ਇਹ ਦੇ ਨਾਲ ਤੇ ਬੜਾ ਵਹਿਮ ਪੈ ਲਿਆ ਕਿ ਮੈਂ ਕਿ ਫਿਰ ਪਹਿਲੇ ਗੁਰੂ ਅਰਜਨ ਦੇਵ ਜੀ ਤੇ ਇਲਜ਼ਾਮ ਲਾ ਲੋ ਆਖਦੇ ਤੇ ਉਹ ਪੈਨ ਮੈਂ ਦਿਲ ਦਾ ਖੁਲਾਸਾ ਕੀਤਾ ਜ਼ਮੀਨ ਦੇ ਉੱਤੇ ਕੋਈ 6.5 ਅਰਬ ਦੇ ਕਰੀਬ ਮਨੁੱਖ ਨੇ ਨਾ ਇਸ ਵਕਤ ਫਿਰ ਉਸਤਾਫ਼ ਕੀ ਮਾਵ 6.5 ਅਰਬ ਬੂਤ ਪ੍ਰੇਤ ਵੀ ਮੰਨ ਲਿਆ ਜ਼ਮੀਨ ਦੇ ਉੱਤੇ ਇਸ ਵਕਤ 6.5 ਅਰਬ ਦੇ ਕਰੀਬ ਮਨੁੱਖ ਹੋ ਗਏ ਇਤਨੇ ਦੇਵਤੇ ਵੀ ਮੰਨ ਲਿਆ ਦੇਵਤਿਆਂ ਦਾ ਵਾਸਾ ਸਤਸੰਗ ਦੇ ਚਾਹੁੰਦਾ ਹੈ ਮੰਦਰਾਂ ਚਾਹੁੰਦਾ ਹੈ ਮਸਜਿਦਾਂ ਚਾਹੁੰਦਾ ਹੈ ਦਰਗਾਹਾਂ ਤੇ ਆਉਂਦਾ ਹੈ ਗੁਰਦਵਾਰਿਆਂ ਚੋਂ ਬੁੱਤਾਂ ਪ੍ਰੇਤਾਂ ਦਾ ਵਾਸਾ ਵੈਸ਼ਿਆਲਿਆਂ ਚ ਆਉਂਦਾ ਹੈ ਸ਼ਰਾਬਖਾਨਿਆਂ ਚ ਆਉਂਦਾ ਜੂਏਖਾਨਿਆਂ ਚ ਆਉਂਦਾ ਜਿੰਨੇ ਜਵਾਰੀ ਬੈਠੇ ਹੁੰਦੇ ਨੇ ਉਤਨੇ ਭੂਤ ਵੀ ਬੈਠੇ ਹੁੰਦੇ ਕਿਸੇ ਮੰਦਰ ਦੇ ਜਿੰਨੇ ਸਤਸੰਗੀ ਬੈਠੇ ਹੁੰਦੇ ਨੇ ਉਤਨੇ ਦੇਵਤੇ ਵੀ ਬੈਠੇ ਹੁੰਦੇ ਔਰ ਮੈਂ ਉਹ ਪੁਰਸ਼ ਵੀ ਦੇਖੇ ਨੇ ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਹੈ ਦੇਵਤਿਆਂ ਨੂੰ ਦੇਖ ਲੈਂਦੇ ਅਜਕੀ ਮੇਰੇ ਕੋਲ ਨਹੀਂ ਆਇਆ ਹੁਣ ਸੂਰਤ ਪਹੁੰਚ ਰਹੇ ਨੇ ਗਿਆਨੀ ਬਲਵੰਦ ਸਿੰਘ ਕੈਨੇਡਾ ਰਹਿੰਦੇ ਹਨ ਚੰਗੀ ਬਜਣੀ ਕਾਤਮਾ ਸਿਆਟਲ ਦੀ ਗੱਲ ਹੈ ਸਿਆਟਲ ਅਮਰੀਕਾ ਦਾ ਇੱਕ ਸ਼ਹਿਰ ਹੈ ਆ ਜਿੱਥੇ ਜਾਜ਼ ਬਣਦੇ ਨੇ ਉੱਥੇ ਬਣਦੇ ਨੇ ਮਸ਼ਹੂਰ ਹੈ ਉੱਥੇ ਇੱਕ ਗੁਰਦੁਆਰਾ ਹੈ ਪੰਜ ਸੱਤ ਟਰਸਟੀਆਂ ਨੇ ਬਣਾਇਆ ਲੜਾਈ ਝਗੜਿਆਂ ਤੋਂ ਤੰਗ ਆ ਕੇ ਥਾਂ ਥਾਂ ਤੇ ਉਹ ਬਣਾਉਂਦੇ ਸਨ ਕਬਜ਼ਾ ਦੂਜੇ ਕਰ ਲੈਂਦੇ ਸਨ ਵਿੱਚ ਤੋਂ ਫਿਰ ਉਹਨਾਂ ਨੇ ਕਸ ਬਣਾ ਕੇ ਆਪਣੇ ਕੋਲੋਂ ਖਰਚ ਕਰਕੇ ਗੁਰਦੁਆਰਾ ਬਣਾਇਆ ਜਿਸ ਦਿਨ ਬਣਿਆ ਮੈਨੂੰ ਫੋਨ ਕੀਤਾ ਗਏ ਨੇ ਜੀ ਤੁਸੀਂ ਸਾਨੂੰ ਇੱਕ ਹਫਤਾ ਦੇ ਦਿਓ ਕਿਸੇ ਤਰੀਕੇ ਨਾਲ ਗਏ ਉੱਥੇ ਉਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਬਿਲਕੁਲ ਪਹਾੜ ਦੇ ਉੱਤੇ ਅਲੱਗ ਰਮੜੀਕ ਜਗ੍ਹਾ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਿਆਨੀ ਬਲਵਿੰਦਰ ਸਿੰਘ ਦੇ ਕੋਲ ਸੰਗਤ 'ਚ ਬੈਠੇ ਸੀ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜ੍ਹੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਤੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਤੇ ਇਕੱਲੇ ਬਸੇਂਦੀ ਬੈਠੇ ਨੇ ਕਹਿੰਦੇ ਨਹੀਂ ਦੋ ਹੋਰ ਪਿੱਛੇ ਬੈਠੇ ਨੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇ ਤੇ ਕੋਈ ਨਹੀਂ ਖੈਰ ਬਾਅਦ ਵਿੱਚ ਮੈਂ ਗਏ ਨਹੀਂ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤੇ ਚ ਉੱਚੇ ਚਾ ਉੱਚੇ ਆਇਆ ਖਲਬਲੇ ਵੀ ਮਚੇ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਿੰਨਾ ਔਖਾ ਹੋ ਕੇ ਤੇ ਜਾਣਾ ਹੀ ਸੀ ਮੈਂ ਉਹਨੂੰ ਚਾਰ ਸੁਣਾ ਦਿਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਦੇ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਦੂਜੇ ਦਿਨ ਵੀ ਗਿਆ ਤੀਜੇ ਦਿਨ ਵੀ ਗਿਆ ਗਾਇਨੇ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਣਾ ਸਟੇਜ ਇਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਗੰਸਾਬਦਾ ਦਾ ਪ੍ਰਕਾਸ਼ ਆਉਂਦਾ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਪਣੀ ਹੋਈ ਏ ਫੇ ਗੁਟਕੇ ਪਏ ਨੇ ਪੌਥੀਆਂ ਪਈਆਂ ਹੁੰਦੀਆਂ ਤੜਾ ਪ੍ਰਸਾਦ ਦੀ ਦੇਗ ਰੱਖਦੇ ਐਨ ਉਸੇ ਜਗ੍ਹਾ ਤੇ ਗੈਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਏ ਗੈਨੀ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉ-ਜ਼ਾਰ ਰੋਣ ਲੱਗ ਪਏ ਖੰਡੇ ਗੈਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ ਸਾਨੂੰ ਬੈਠਣ ਦੇ ਸਾਡੀ ਜਗ੍ਹਾ ਅਸੀ ਰੋਜ਼ਾਂ ਨੇ ਮੈਂ ਕਿਹ ਦਿਖਾਈ ਦਿੱਤੇ ਨੇ ਕਹਿੰਦਾ ਹੋਰ ਤੇ ਨਹੀਂ ਕੁਛ ਆਖਿਰ ਨਹੀਂ ਮੈਂ ਤੇ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਹੁੰਦੇ ਨੇ ਹੁਣ ਮੈਂ ਬਹੁਤਾ ਖੁਲਾਸਾ ਇਸ ਵਾਸੇ ਨਹੀਂ ਕਰਦਾ ਕਈ ਵਹਿਮੀ ਬੜੇ ਹੁੰਦੇ ਨੇ ਸਮਝ ਕੱਖ ਨਹੀਂ ਆਉਂਦੀ ਕਿ இந்து ਬਣਨ ਤੋਂ ਬੋਧ ਕਰਦੇ ਆਏ ਥੋੜੇ ਦਿਨੇ ਨਾ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖ ਕੇ ਆਏ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿਨੀ ਹੋਈ ਅੰਮ੍ਰਿਤਧਾਰੀ ਤੁੰਡੋ ਵੀ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰ ਦੀ ਹੈ ਵੀ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਤੁ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਰੋ ਮੁਸਲਮਾਨ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਢੰਗ ਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਗਏ ਮੈਂ ਕਿਹ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਫਰਿਸ਼ਤਾ ਹੈ ਦਰਬਾਰ ਸਾਹਿਬ ਦੇ ਵਿੱਚ ਬੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦੇ ਮੈਂ ਉਹਨਾਂ ਕੋਲ ਗਿਆ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ। ਫਤਹਿ ਮੈਨੂੰ ਕੀ ਆਖੇ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ। ਕਹਿੰਦੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿੰਦਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ। ਅਸੀਂ ਜ਼ਿੰਦਗੀ ਚ ਬਸ ਅੰਮ੍ਰਿਤ ਵੇਲੇ ਨੂੰ ਮੰਨਦੇ ਆਂ। ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ। ਆਪਾਂ ਫਜਰ ਨੂੰ ਨਹੀਂ। ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕੰਧੇ ਕੋਈ ਤੇ ਧਾਰਾ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਮਿਲਦਾ ਤੇ ਮੈਂ ਕਿ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਬਠਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ماں ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸਮਾਈ ਔਰ ਆਖਿਆ ਵੈ ਨਹੀਂ ਜੀ ਕਿਉਂਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਮੈਂ ਕਿ ਹੋਰ ਵੀ ਅੰਨਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਹੁੰਦੇ ਰੋਸ ਮੇਰੇ ਜੈਸੇ ਇੱਥੇ ਅਨੰਦ ਹੈ ਇੱਥੇ ਰਸ ਹੈ ਤੋ ਔਖੇ ਨਾ ਹੋਣਾ ਜੇ 6 ਅਰਬ ਦੇ 3 ਜ਼ਮੀਨ ਤੇ ਮਨੁੱਖ ਨੇ ਪਰ ਵਾਂ ਖਰਮਾ ਦੇਵਤੇ ਨੇ ਫਰਿਸ਼ਤੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਬੂਤ ਵੀ ਹੈਗੇ Cãe, couto, boto, preto, sou, carme,